ਜਿਸ ਤਰ੍ਹਾਂ ਸਾਉਣ ਦਾ ਮਹੀਨਾ ਸ਼ੁਰੂ ਹੋ ਚੁੱਕਿਆ, ਬਹੁਤ ਸਾਰੇ ਸਾਡੇ ਲੇਡੀਜ਼ ਨੇ ਵਰਤ ਰੱਖਣੇ ਆ, ਤਾਂ ਉਸ ਟਾਈਮ ਆਪਣੇ ਆਪ ਨੂੰ detox ਕਿਵੇਂ ਰੱਖ ਸਕਦੇ ਨੇ?
ਤੇ ਉਹਦੇ ਵਾਸਤੇ ਬੈਸਟ ਵੇ ਹੈ ਤੁਸੀਂ ਆਪਣੀ ਬਾਡੀ ਨੂੰ ਡੀਟੌਕਸੀਫਾਈ ਕਰੋ। ਪਹਿਲੀ ਗੱਲ ਹੈ, ਸਾਨੂੰ ਸਾਵਨ ਦੇ ਮਹੀਨੇ 'ਚ ਕਿਉਂ detox ਕਰਨ ਦੀ ਜ਼ਰੂਰਤ ਹੈ? ਕਿਉਂਕਿ ਮੌਨਸੂਨਸ ਦੇ ਵਿੱਚ ਸਾਡੀ immunity ਸਭ ਤੋਂ ਜ਼ਿਆਦਾ ਵੀਕ ਹੁੰਦੀ ਹੈ। ਇਸ immunity ਨੂੰ ਬੂਸਟ ਕਰਨ ਵਾਸਤੇ ਅਸੀਂ ਵਰਤ ਰੱਖਦੇ ਹਾਂ, ਇਹਨੂੰ ਆਪਣੀ ਬਾਡੀ ਨੂੰ detox ਕਰਦੇ ਹਾਂ। detox ਕਰਨ ਦਾ ਮਤਲਬ ਹੈ ਸਾਨੂੰ ਭਾਰੇ ਭੋਜਨ ਨਹੀਂ ਖਾਣੇ, ਜਿਵੇਂ ਕਿ ਤੁਸੀਂ ਫਰਾਈਡ ਫੂਡਸ ਖਾਂਦੇ ਹੋ, ਜੰਕ ਫੂਡ ਖਾਂਦੇ ਹੋ, ਭਾਰੀਆਂ ਚੀਜ਼ਾਂ, ਨਾਨ ਵੈਜ, ਇਹ ਵਾਲੀਆਂ ਚੀਜ਼ਾਂ ਅਵੋਇਡ ਕਰਨੀਆਂ ਚਾਹੀਦੀਆਂ। ਇਸ ਵਾਸਤੇ ਸਾਇੰਟੀਫਿਕਲੀ ਰੀਜ਼ਨ ਇਹਦਾ ਇਹ ਹੈ, ਅਦਰਵਾਈਜ਼ ਅਸੀਂ ਇਹਨਾਂ ਨੂੰ ਵਰਤਾਂ ਦਾ ਨਾਮ ਦੇ ਦਿੰਦੇ ਹਾਂ ਤਾਂ ਕਿ ਤੁਸੀਂ ਲਾਈਟ ਫੂਡ ਖਾਣਾ ਸ਼ੁਰੂ ਕਰੋ, ਸਾਤਵਿਕ ਭੋਜਨ ਕਰੋ, tamsik bhojan ਨੂੰ ਬੰਦ ਕਰੋ ਇੱਕ ਮਹੀਨੇ ਵਾਸਤੇ, ਤਾਂ ਕਿ ਤੁਹਾਡੀ ਬਾਡੀ ਦੀ immunity boost ਹੋਏ। ਤੇ ਸਾਤਵਿਕ ਭੋਜਨ ਦੇ ਵਿੱਚ ਤੁਹਾਨੂੰ ਪਿਆਜ਼ ਲਸਣ ਨਹੀਂ ਖਾਣਾ ਚਾਹੀਦਾ, ਜ਼ਿਆਦਾ ਹਰੀਆਂ ਸਬਜ਼ੀਆਂ, ਫਲ ਫਰੂਟ ਖਾਣੇ ਚਾਹੀਦੇ ਹੈ, detox ਡਰਿੰਕਸ ਲੈਣੇ ਚਾਹੀਦੇ ਹੈ, ਜਿਵੇਂ ਕਿ ਘੀਏ ਦਾ ਜੂਸ ਲੈ ਲਓ, ਕੋਕੋਨਟ ਵਾਟਰ ਲੈ ਲਓ, ਲਾਈਮ ਵਾਟਰ ਲੈ ਲਓ। ਇਹ ਚੀਜ਼ਾਂ ਤੁਹਾਨੂੰ ਆਪਣੀ ਡਾਈਟ 'ਚ ਜ਼ਿਆਦਾ ਐਡ ਕਰਨੀਆਂ ਚਾਹੀਦੀਆਂ।
ਹੂੰ ਪਰ ਸਾਡੇ ਪੰਜਾਬੀ ਪਤਾ ਕੀ ਕਹਿੰਦੇ? ਕਹਿੰਦੇ ਪਿਆ ਸਬਜ਼ੀ ਦੇ ਵਿੱਚ ਪਿਆਜ਼, ਲਸਣ, ਟਮਾਟਰ ਨਾ ਹੋਏ ਉਹ ਤਾਂ ਸਬਜ਼ੀ ਨਹੀਂ ਵਧੀਆ ਲੱਗਦੀ।
ਸਿਰਫ ਇਸ ਮੰਥ ਦੇ ਵਿੱਚ ਹੁੰਦਾ ਹੈ ਕਿ ਸਿਰਫ ਤੁਹਾਡੀ ਬਾਡੀ ਡੀਟੌਕਸੀਫਾਈ ਹੋ ਜਾਏਗੀ, ਨਿਊ ਚੇਂਜਸ ਆਉਂਦੇ ਆ ਬਾਡੀ ਦੇ ਵਿੱਚ, ਜਿਵੇਂ ਕਿ ਅਸੀਂ ਦੇਖਦੇ ਹਾਂ ਮੌਨਸੂਨਸ ਦੇ ਵਿੱਚ ਪੱਤੇ ਪੁਰਾਣੇ ਝੜ ਕੇ ਨਵੇਂ ਆਉਂਦੇ ਆ, ਫਰੈਸ਼ ਏਅਰ ਆਉਂਦੀ ਹੈ। ਇਨ ਦਾ ਸੇਮ ਵੇ ਸਾਡੀ ਬਾਡੀ ਵੀ ਰੀਫਰੈਸ਼ ਹੁੰਦੀ ਹੈ ਇਸ ਮਹੀਨੇ ਦੇ ਵਿੱਚ। ਸਾਡੀ immunity ਇਸ ਵੇਲੇ ਜ਼ੀਰੋ ਹੈ ਤੇ ਇਹਨੂੰ immunity ਨੂੰ ਬੂਸਟ ਕਰਨ ਵਾਸਤੇ ਸਾਨੂੰ ਆਪਣੀ ਡਾਈਟ, ਹੈਲਦੀ ਡਾਈਟ ਲੈਣੀ ਚਾਹੀਦੀ ਹੈ।
ਜਿਸ ਤਰ੍ਹਾਂ ਸਾਉਣ ਦਾ ਮਹੀਨਾ ਸ਼ੁਰੂ ਹੋ ਚੁੱਕਿਆ, ਬਹੁਤ ਸਾਰੇ ਸਾਡੇ ਲੇਡੀਜ਼ ਨੇ ਵਰਤ ਰੱਖਣੇ ਆ, ਤਾਂ ਉਸ ਟਾਈਮ ਆਪਣੇ ਆਪ ਨੂੰ detox ਕਿਵੇਂ ਰੱਖ ਸਕਦੇ ਨੇ?
ਤੇ ਉਹਦੇ ਵਾਸਤੇ ਬੈਸਟ ਵੇ ਹੈ ਤੁਸੀਂ ਆਪਣੀ ਬਾਡੀ ਨੂੰ ਡੀਟੌਕਸੀਫਾਈ ਕਰੋ। ਪਹਿਲੀ ਗੱਲ ਹੈ, ਸਾਨੂੰ ਸਾਵਨ ਦੇ ਮਹੀਨੇ 'ਚ ਕਿਉਂ detox ਕਰਨ ਦੀ ਜ਼ਰੂਰਤ ਹੈ? ਕਿਉਂਕਿ ਮੌਨਸੂਨਸ ਦੇ ਵਿੱਚ ਸਾਡੀ immunity ਸਭ ਤੋਂ ਜ਼ਿਆਦਾ ਵੀਕ ਹੁੰਦੀ ਹੈ। ਇਸ immunity ਨੂੰ ਬੂਸਟ ਕਰਨ ਵਾਸਤੇ ਅਸੀਂ ਵਰਤ ਰੱਖਦੇ ਹਾਂ, ਇਹਨੂੰ ਆਪਣੀ ਬਾਡੀ ਨੂੰ detox ਕਰਦੇ ਹਾਂ। detox ਕਰਨ ਦਾ ਮਤਲਬ ਹੈ ਸਾਨੂੰ ਭਾਰੇ ਭੋਜਨ ਨਹੀਂ ਖਾਣੇ, ਜਿਵੇਂ ਕਿ ਤੁਸੀਂ ਫਰਾਈਡ ਫੂਡਸ ਖਾਂਦੇ ਹੋ, ਜੰਕ ਫੂਡ ਖਾਂਦੇ ਹੋ, ਭਾਰੀਆਂ ਚੀਜ਼ਾਂ, ਨਾਨ ਵੈਜ, ਇਹ ਵਾਲੀਆਂ ਚੀਜ਼ਾਂ ਅਵੋਇਡ ਕਰਨੀਆਂ ਚਾਹੀਦੀਆਂ। ਇਸ ਵਾਸਤੇ ਸਾਇੰਟੀਫਿਕਲੀ ਰੀਜ਼ਨ ਇਹਦਾ ਇਹ ਹੈ, ਅਦਰਵਾਈਜ਼ ਅਸੀਂ ਇਹਨਾਂ ਨੂੰ ਵਰਤਾਂ ਦਾ ਨਾਮ ਦੇ ਦਿੰਦੇ ਹਾਂ ਤਾਂ ਕਿ ਤੁਸੀਂ ਲਾਈਟ ਫੂਡ ਖਾਣਾ ਸ਼ੁਰੂ ਕਰੋ, ਸਾਤਵਿਕ ਭੋਜਨ ਕਰੋ, tamsik bhojan ਨੂੰ ਬੰਦ ਕਰੋ ਇੱਕ ਮਹੀਨੇ ਵਾਸਤੇ, ਤਾਂ ਕਿ ਤੁਹਾਡੀ ਬਾਡੀ ਦੀ immunity boost ਹੋਏ। ਤੇ ਸਾਤਵਿਕ ਭੋਜਨ ਦੇ ਵਿੱਚ ਤੁਹਾਨੂੰ ਪਿਆਜ਼ ਲਸਣ ਨਹੀਂ ਖਾਣਾ ਚਾਹੀਦਾ, ਜ਼ਿਆਦਾ ਹਰੀਆਂ ਸਬਜ਼ੀਆਂ, ਫਲ ਫਰੂਟ ਖਾਣੇ ਚਾਹੀਦੇ ਹੈ, detox ਡਰਿੰਕਸ ਲੈਣੇ ਚਾਹੀਦੇ ਹੈ, ਜਿਵੇਂ ਕਿ ਘੀਏ ਦਾ ਜੂਸ ਲੈ ਲਓ, ਕੋਕੋਨਟ ਵਾਟਰ ਲੈ ਲਓ, ਲਾਈਮ ਵਾਟਰ ਲੈ ਲਓ। ਇਹ ਚੀਜ਼ਾਂ ਤੁਹਾਨੂੰ ਆਪਣੀ ਡਾਈਟ 'ਚ ਜ਼ਿਆਦਾ ਐਡ ਕਰਨੀਆਂ ਚਾਹੀਦੀਆਂ।
ਹੂੰ ਪਰ ਸਾਡੇ ਪੰਜਾਬੀ ਪਤਾ ਕੀ ਕਹਿੰਦੇ? ਕਹਿੰਦੇ ਪਿਆ ਸਬਜ਼ੀ ਦੇ ਵਿੱਚ ਪਿਆਜ਼, ਲਸਣ, ਟਮਾਟਰ ਨਾ ਹੋਏ ਉਹ ਤਾਂ ਸਬਜ਼ੀ ਨਹੀਂ ਵਧੀਆ ਲੱਗਦੀ।
ਸਿਰਫ ਇਸ ਮੰਥ ਦੇ ਵਿੱਚ ਹੁੰਦਾ ਹੈ ਕਿ ਸਿਰਫ ਤੁਹਾਡੀ ਬਾਡੀ ਡੀਟੌਕਸੀਫਾਈ ਹੋ ਜਾਏਗੀ, ਨਿਊ ਚੇਂਜਸ ਆਉਂਦੇ ਆ ਬਾਡੀ ਦੇ ਵਿੱਚ, ਜਿਵੇਂ ਕਿ ਅਸੀਂ ਦੇਖਦੇ ਹਾਂ ਮੌਨਸੂਨਸ ਦੇ ਵਿੱਚ ਪੱਤੇ ਪੁਰਾਣੇ ਝੜ ਕੇ ਨਵੇਂ ਆਉਂਦੇ ਆ, ਫਰੈਸ਼ ਏਅਰ ਆਉਂਦੀ ਹੈ। ਇਨ ਦਾ ਸੇਮ ਵੇ ਸਾਡੀ ਬਾਡੀ ਵੀ ਰੀਫਰੈਸ਼ ਹੁੰਦੀ ਹੈ ਇਸ ਮਹੀਨੇ ਦੇ ਵਿੱਚ। ਸਾਡੀ immunity ਇਸ ਵੇਲੇ ਜ਼ੀਰੋ ਹੈ ਤੇ ਇਹਨੂੰ immunity ਨੂੰ ਬੂਸਟ ਕਰਨ ਵਾਸਤੇ ਸਾਨੂੰ ਆਪਣੀ ਡਾਈਟ, ਹੈਲਦੀ ਡਾਈਟ ਲੈਣੀ ਚਾਹੀਦੀ ਹੈ।